Sardool Sikander ਤੇ ਅਮਰ ਨੂਰੀ ਜੀ ਤੇ ਪਤਾ ਨਹੀਂ ਕਿੰਨੇ ਸੀ ਵਿਅੰਗ ਕੀਤੇ ਹੋਣਗੇ, ਰਿਕਾਰਡ ਕਰਾਏ, ਆਡੀਓ ਵੀਡੀਓ ਲਾਈਵ ਸ਼ੋਆਂ ਤੇ।
ਅੱਛਾ ਜੀ, ਅੱਛਾ, ਹੂੰ,
ਤੇ ਇੱਕ ਜਿਹੜਾ ਬਹੁਤ ਸੀਰੀਅਸ ਵਿਅੰਗ ਕੀਤਾ ਨਾ, ਜਿਹੜਾ ਉਹ ਸਰਦੂਲ ਜੀ ਵੀ ਕਹਿੰਦੇ ਯਾਰ ਤੁਸੀਂ ਹਟਦੇ ਨਹੀਂ, ਮਤਲਬ ਲਾਂਭਾ ਮਿੱਠਾ ਦਿੱਤਾ ਉਹਨਾਂ ਨੇ।
ਅੱਛਾ।
ਉਹ ਸੀ ਵਿਅੰਗ ਵੀ ਕਹਿੰਦਾ ਸਰਦੂਲ ਤੇ ਨੂਰੀ ਜੀ ਸੈਕਟਰ ਸਤਾਰਾਂ 'ਚ ਨਾ ਸ਼ਾਪਿੰਗ ਕਰਦੇ ਫਿਰਦੇ ਆ, ਤੇ ਨੀਲਮ ਵਾਲੇ ਵਰਾਂਡੇ 'ਚ ਨਾ ਉਹ ਉਰਲੇ ਪਾਸੇ ਜਿੱਦਾਂ ਆਪਾਂ ਕੈਪੀਟਲ ਵੱਲ ਨੂੰ ਆਉਂਦੇ ਹਾਂ, ਤੇ ਉੱਥੇ ਕਹਿੰਦੇ ਨੂਰੀ ਜੀ ਨੇ ਕੋਈ ਪੇਮੈਂਟ ਕਰਨੀ, ਪਰਸ ਖੋਲ੍ਹਿਆ ਤੇ ਉਹ 'ਚੋਂ ਇੱਕ ਫੋਟੋ ਨਿਕਲ ਕੇ ਵਰਾਂਡੇ 'ਚ ਗਿਰ ਗਈ।
ਅੱਛਾ, ਹਾਂ, ਕੈਪੀਟਲ, ਹਾਂ,
ਸਰਦੂਲ ਜੀ ਨੇ ਭੱਜ ਕੇ ਫੋਟੋ ਚੱਕੀ ਵੀ ਇਹ ਫੋਟੋ ਕਿਹਦੀ ਆ।
ਅੱਛਾ।
ਉਹ ਕਹਿੰਦੇ ਫੋਟੋ ਦੇਖੀ ਤੇ ਲੱਕੀ Sardool Sikander ਦੀ ਨਿਕਲੀ ਫੋਟੋ।
ਅੱਛਾ, ਹੂੰ।
ਤੇ ਸਰਦੂਲ ਕਹਿੰਦੇ ਨੂਰੀ ਅੱਛਾ ਵੀ ਤੂੰ ਮੈਨੂੰ ਇੰਨਾ ਪਿਆਰ ਕਰਦੀ ਆ, ਇੰਨੀ ਇੱਜ਼ਤ ਕਰਦੀ ਆ, ਮੇਰੀ ਫੋਟੋ ਆਪਣੇ ਪਰਸ 'ਚ ਰੱਖਦੀ ਆ। ਤੇ ਕਹਿੰਦੇ ਨੂਰੀ ਇਹ ਫੋਟੋ ਦੇਖ ਕੇ ਕਹਿੰਦੀ ਨਹੀਂ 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 ਸਰਦੂਲ ਜੀ, ਮੈਂ ਇੱਜ਼ਤ ਪਿਆਰ ਕੋਈ ਨਹੀਂ ਕਰਦੀ, ਮੈਂ ਤਾਂ ਜਦੋਂ ਕਿਸੇ ਮੁਸੀਬਤ 'ਚ ਹੋਵਾਂ, ਕਿਸੇ ਟਰਬਲ 'ਚ ਹੋਵਾਂ, ਉਦੋਂ ਮੈਂ ਫੋਟੋ ਕੱਢ ਕੇ ਵੇਖ ਲੈਂਦੀ ਹਾਂ। ਸਰਦੂਲ ਕਹਿੰਦੇ ਅੱਛਾ, ਫਿਰ ਮੁਸੀਬਤ ਹੱਲ ਹੋ ਜਾਂਦੀ ਆ? ਕਹਿੰਦੇ ਨਹੀਂ, ਮੈਂ ਮਨ ਨੂੰ ਸਮਝਾਉਂਦੀ ਆ ਕਿ ਮਨਾ ਤੂੰ ਆਹ ਮੁਸੀਬਤ ਹੱਲ ਕਰ ਲਈ, ਆਹ ਕੀ ਚੀਜ਼ ਆ।